ਗੁਰੂ ਪਿਆਰਿਓ, ਦੁਨੀਆ ਨੂੰ ਤਾਰਦੇ ਹੋਏ ਬਾਬਾ ਨਾਨਕ ਭਾਈ ਮਰਦਾਨੇ ਜੀ ਦੇ ਨਾਲ ਬਗਦਾਦ ਪਹੁੰਚੇ। ਇੱਥੋਂ ਦਾ ਮੁਖੀਆ ਪੀਰ ਸੀ, ਉਹਨੂੰ ਪੀਰ ਦਸਤਗੀਰ ਕਿਹਾ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਗਦਾਦ ਸ਼ਹਿਰ ਦੇ ਬਾਹਰ ਜਾ ਕੇ ਇਲਾਹੀ ਗੁਰਬਾਣੀ ਦਾ ਕੀਰਤਨ ਕੀਤਾ, ਨਾਲੇ ਇੱਕ ਸ਼ਬਦ ਗਾਇਆ, ਪਾਤਾਲਾਂ ਪਾਤਾਲ ਲੱਖ ਅਗਾਸਾ ਆਗਾਸ, ਜਿਸ ਦਾ ਭਾਵ ਸੀ ਕਿ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਪਾਰਾਵਾਰ ਨਹੀਂ ਹੈ, ਲੱਖਾਂ ਆਕਾਸ਼ ਲੱਖਾਂ ਪਤਾਲ ਹਨ, ਬਲਕਿ ਇਨ੍ਹਾਂ ਪਤਾਲਾਂ ਤੇ ਆਕਾਸ਼ਾਂ ਦੀ ਗਿਣਤੀ ਵੀ ਨਹੀਂ ਹੋ ਸਕਦੀ। ਦੂਜੀ ਗੱਲ ਕਿ ਇਸਲਾਮ ਦੇ ਵਿੱਚ ਸੰਗੀਤ ਦੀ ਪਾਬੰਦੀ ਹੈ, ਸੰਗੀਤ ਨੂੰ ਹਰਾਮ ਕਿਹਾ ਜਾਂਦਾ ਹੈ। ਇਸਲਾਮ ਦੇ ਵਿੱਚ ਸੰਗੀਤ ਨਹੀਂ ਗਾਇਆ ਜਾਂਦਾ। ਪਹਿਲੀ ਗੱਲ ਸੀ ਕਿ ਇਸਲਾਮ ਕਹਿੰਦਾ ਹੈ ਸੱਤ ਆਕਾਸ਼ ਹਨ ਤੇ ਸੱਤ ਪਤਾਲ ਹਨ। ਗੁਰੂ ਨਾਨਕ ਦੇਵ ਜੀ ਨੇ ਲੱਖਾਂ ਦੀ ਗੱਲ ਕਰ ਦਿੱਤੀ, ਜਿਸ ਤੋਂ ਬਾਅਦ ਪੀਰ ਦਸਤਗੀਰ ਤੇ ਨਾਲ ਹੀ ਬਗਦਾਦ ਸ਼ਹਿਰ ਦੇ ਵਿੱਚ ਰੌਲਾ ਪੈ ਜਾਂਦਾ ਹੈ। ਪੀਰ ਦਸਤਗੀਰ ਨੇ ਕਿਹਾ ਕਿ ਇਹ ਕੌਣ ਹੈ ਜਿਹਨੇ ਬਗਦਾਦ ਵਿੱਚ ਆ ਕੇ ਸੰਗੀਤ ਨੂੰ ਗਾਉਣ ਦੀ ਜ਼ਰੂਰਤ ਕੀਤੀ ਹੈ, ਨਾਲੇ ਲੱਖਾਂ ਆਕਾਸ਼ ਦੀ ਗੱਲ ਕੀਤੀ ਹੈ। ਪੀਰ ਦਸਤਗੀਰ ਨੇ ਆਪਣੀ ਪ੍ਰਜਾ ਨੂੰ ਹੁਕਮ ਦਿੱਤਾ ਕਿ ਗੁਰੂ ਨਾਨਕ ਸਾਹਿਬ ਨੂੰ ਸੰਗਸਾਰ ਦੀ ਸਜ਼ਾ ਦਿੱਤੀ ਜਾਵੇ। ਸੰਗਸਾਰ ਦਾ ਮਤਲਬ ਹੈ ਕਿ ਗੋਡਿਆਂ ਤੱਕ ਜ਼ਮੀਨ ਵਿੱਚ ਗੱਡ ਕੇ ਪੱਥਰ ਮਾਰ-ਮਾਰ ਕੇ ਮਾਰ ਦੇਣਾ। ਇਸਲਾਮ ਦੇ ਵਿੱਚ ਬਹੁਤ ਸਾਰੀਆਂ ਸਜ਼ਾਵਾਂ ਐਸੀਆਂ ਦਿੱਤੀਆਂ ਗਈਆਂ ਹਨ ਕਿ ਸੰਗਸਾਰ ਕਰਕੇ ਮਾਰ ਦਿੱਤਾ ਗਿਆ ਹੋਵੇ। ਗੁਰੂ ਜੀ ਨੂੰ ਪੱਥਰ ਮਾਰਨ ਵਾਸਤੇ ਲੋਕੀ ਆਉਂਦੇ ਹਨ, ਲੇਕਿਨ ਗੁਰੂ ਸਾਹਿਬ ਦਾ ਇਲਾਹੀ ਨੂਰ, ਰੱਬੀ ਨੂਰ ਤੱਕ ਕੇ ਲੋਕਾਂ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੱਥਰ ਮਾਰ ਸਕਣ। ਪੀਰ ਦਸਤਗੀਰ ਆਉਂਦਾ ਹੈ, ਸਮੇਂ ਦਾ ਬਾਦਸ਼ਾਹ ਆਉਂਦਾ ਹੈ ਤੇ ਉਹ ਆ ਕੇ ਗੁਰੂ ਜੀ ਦੇ ਸਾਹਮਣੇ ਕੁਰਸੀ ਡਾਹ ਕੇ ਬੈਠ ਜਾਂਦੇ ਹਨ। ਗੁਰੂ ਨਾਨਕ ਸਾਹਿਬ ਜੀ ਨੂੰ ਪੀਰ ਦਸਤਗੀਰ ਕਹਿੰਦਾ ਹੈ, ਐ ਹਿੰਦੀ ਪੀਰ ਨਾਨਕ, ਤੁਸੀਂ ਬਹੁਤ ਵੱਡੀ ਗੁਸਤਾਖੀ ਕੀਤੀ ਹੈ, ਗਲਤੀ ਕੀਤੀ ਹੈ। ਪਹਿਲੀ ਗੱਲ, ਤੁਸਾਂ ਸੰਗੀਤ ਨਹੀਂ ਗਾਉਣਾ ਚਾਹੀਦਾ ਸੀ ਤੇ ਦੂਸਰੀ ਗੱਲ, ਤੁਸਾਂ ਲੱਖਾਂ ਦੀ ਗੱਲ ਕੀਤੀ ਹੈ। ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਹਾਂ, ਜੇ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦੇ ਦਿਓ ਤਾਂ ਤੁਹਾਡੀ ਜਾਨ ਬਚ ਸਕਦੀ ਹੈ। ਜੇ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿਓਗੇ ਤਾਂ ਫਿਰ ਤੁਹਾਨੂੰ ਸਜ਼ਾਏ ਮੌਤ ਦਿੱਤੀ ਜਾਵੇਗੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੀਰ ਜੀ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦਿਆਂਗਾ, ਪਰ ਇਸ ਕਰਕੇ ਨਹੀਂ ਕਿ ਮੈਂ ਮੌਤ ਤੋਂ ਬਚ ਜਾਵਾਂ, ਬਲਕਿ ਇਸ ਕਰਕੇ ਦਿਆਂਗਾ ਜੇ ਤੇਰੇ ਮਨ ਦੇ ਕੁਝ ਸ਼ੰਕੇ ਹਨ, ਉਹ ਸ਼ੰਕੇ ਜਿਹੜੇ ਹਨ ਉਹ ਦੂਰ ਕੀਤੇ ਜਾ ਸਕਣ। ਪੀਰ ਦਸਤਗੀਰ ਨੇ ਗੁਰੂ ਨਾਨਕ ਜੀ ਨੂੰ ਤਿੰਨ ਸਵਾਲ ਕੀਤੇ। ਪਹਿਲਾ ਸਵਾਲ ਸੀ ਕਿ ਰੱਬ ਇੱਕ ਹੈ, ਪਰ ਇੱਕ ਤੋਂ ਪਹਿਲਾਂ ਕੀ ਹੈ? ਭਾਵ ਰੱਬ ਤੋਂ ਪਹਿਲਾਂ ਕੀ ਸੀ? ਦੂਸਰਾ ਸਵਾਲ ਸੀ, ਰੱਬ ਜਿਹੜਾ ਹੈ ਉਹ ਰਹਿੰਦਾ ਕਿੱਥੇ ਹੈ? ਤੇ ਤੀਸਰਾ ਸਵਾਲ ਸੀ ਕਿ ਰੱਬ ਜਿਹੜਾ ਹੈ ਉਹ ਕਰਦਾ ਕੀ ਹੈ? ਗੁਰੂ ਨਾਨਕ ਜੀ ਕਹਿਣ ਲੱਗੇ, ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦਿਆਂਗਾ, ਪਰ ਮੇਰੀ ਵੀ ਇੱਕ ਸ਼ਰਤ ਹੈ, ਜੋ ਮੈਂ ਕਹਾਂਗਾ ਉਹ ਤੂੰ ਲਿਆ ਕੇ ਦੇਵੇਂਗਾ। ਗੁਰੂ ਨਾਨਕ ਜੀ ਨੇ ਕਿਹਾ, ਤੇਰਾ ਪਹਿਲਾ ਸਵਾਲ ਕੀ ਹੈ? ਕਹਿਣ ਲੱਗਾ, ਰੱਬ ਇੱਕ ਹੈ, ਇੱਕ ਤੋਂ ਪਹਿਲਾਂ ਕੀ ਹੈ? ਗੁਰੂ ਨਾਨਕ ਜੀ ਕਹਿਣ ਲੱਗੇ, ਤੇਰੇ ਗਲ ਵਿੱਚ ਪਾਈ ਹੋਈ ਮਾਲਾ ਹੈ, ਇਹ ਮਾਲਾ ਨੂੰ ਲਾਹ। ਉਹਨੇ ਮਾਲਾ ਉਤਾਰੀ। ਗੁਰੂ ਜੀ ਕਹਿਣ ਲੱਗੇ, ਇਹਦੇ ਮਣਕੇ ਕਿੰਨੇ ਹਨ ਗਿਣ। ਪੀਰ ਦਸਤਗੀਰ ਨੇ ਗਿਣਨਾ ਸ਼ੁਰੂ ਕੀਤਾ। ਉਹਨੇ ਇੱਕ ਦੋ ਮਣਕਾ ਫੜਿਆ ਤੇ ਗਿਣਿਆ, ਇੱਕ ਦੋ ਤਿੰਨ ਚਾਰ ਪੰਜ ਛੇ। ਗੁਰੂ ਨਾਨਕ ਜੀ ਕਹਿਣ ਲੱਗੇ, ਦੇਖ ਇਹ ਗਿਣਤੀ ਗਲਤ ਹੋ ਗਈ। ਪੀਰ ਦਸਤਗੀਰ ਕਹਿਣ ਲੱਗਾ, ਗਲਤ ਕਿੱਥੋਂ ਹੋਈ ਹੈ? ਮੈਂ ਹੁਣੇ ਹੀ ਤਾਂ ਗਿਣਿਆ ਹੈ, ਤੇਰੇ ਸਾਹਮਣੇ ਤਾਂ ਗਿਣਿਆ ਹੈ, ਗਲਤ ਕਿਵੇਂ ਹੋ ਸਕਦੀ ਹੈ? ਗੁਰੂ ਜੀ ਕਹਿਣ ਲੱਗੇ, ਦੁਬਾਰਾ ਫਿਰ ਗਿਣ। ਜਦੋਂ ਦੁਬਾਰਾ ਗਿਣਿਆ ਤੇ ਜਦੋਂ ਗੁਰੂ ਨਾਨਕ ਜੀ ਕਹਿਣ ਲੱਗੇ, ਫਿਰ ਗਿਣਤੀ ਗਲਤ ਹੋ ਗਈ ਹੈ। ਪੀਰ ਦਸਤਗੀਰ ਫਿਰ ਥੋੜ੍ਹਾ ਜਿਹਾ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ, ਬਿਲਕੁਲ ਠੀਕ ਗਿਣਿਆ ਹੈ, ਤੁਹਾਡੇ ਸਾਹਮਣੇ ਗਿਣਿਆ ਹੈ, ਪਰ ਤੁਸੀਂ ਕਿਉਂ ਇੱਦਾਂ ਕਰ ਰਹੇ ਹੋ? ਤੀਸਰੀ ਵਾਰ ਉਹਨੇ ਇੱਕ ਮਣਕਾ ਫੜਿਆ ਤੇ ਦੂਸਰੇ ਪਾਸੇ ਨੂੰ ਕਰਦਿਆਂ ਕਿਹਾ, ਇੱਕ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਗਿਣਤੀ ਇੱਥੇ ਹੀ ਗਲਤ ਹੋ ਗਈ। ਪੀਰ ਦਸਤਗੀਰ ਕਹਿੰਦਾ, ਇੱਥੇ ਕਿਵੇਂ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇੱਕ ਤੋਂ ਪਹਿਲਾਂ ਕੀ ਹੈ? ਤਾਂ ਪੀਰ ਦਸਤਗੀਰ ਕਹਿਣ ਲੱਗਾ, ਇੱਕ ਤੋਂ ਪਹਿਲਾਂ ਤਾਂ ਕੁਝ ਨਹੀਂ, ਇੱਕ ਤੋਂ ਪਹਿਲਾਂ ਸ਼ੂਨਯ ਹੈ। ਸੋਨੇ ਦਾ ਕੋਈ ਮੁੱਲ ਨਹੀਂ ਹੁੰਦਾ, ਉਹਦਾ ਮੁੱਲ ਤਾਂ ਪੈਂਦਾ ਹੈ ਜਦੋਂ ਉਹਦੇ ਨਾਲ ਇੱਕ ਲੱਗਦਾ ਹੈ, ਦੋ ਲੱਗਦਾ ਹੈ, ਤਿੰਨ ਲੱਗਦਾ ਹੈ। ਇੱਕ ਦੇ ਨਾਲ ਜਿੰਨੇ ਵੀ ਸੋਨੇ ਲਾਈ ਜਾਣ ਉਹਨਾਂ ਦਾ ਮੁੱਲ ਪੈਂਦਾ ਹੈ, ਪਰ ਕੱਲੀ ਸੋਨੇ ਦਾ ਕੋਈ ਮੁੱਲ ਨਹੀਂ ਪੈਂਦਾ। ਗੁਰੂ ਨਾਨਕ ਜੀ ਕਹਿਣ ਲੱਗੇ, ਇੱਕ ਤੋਂ ਪਹਿਲਾਂ? ਪੀਰ ਨੇ ਕਿਹਾ, ਕੁਝ ਨਹੀਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਸੇ ਤਰ੍ਹਾਂ ਰੱਬ ਇੱਕ ਹੈ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ, ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ, ਉਹ ਇੱਕ ਹੈ। ਗੁਰੂ ਪਿਆਰਿਓ, ਪੀਰ ਦਸਤਗੀਰ ਦੀ ਤਸੱਲੀ ਹੋ ਗਈ। ਉਹਨੇ ਦੂਸਰਾ ਸਵਾਲ ਕੀਤਾ, ਕਹਿਣ ਲੱਗਿਆ, ਜੇ ਰੱਬ ਇੱਕ ਹੈ ਤਾਂ ਰੱਬ ਰਹਿੰਦਾ ਕਿੱਥੇ ਹੈ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਦੁੱਧ ਹੈ? ਕਹਿੰਦਾ, ਜੀ ਦੁੱਧ ਹੈ। ਉਹਨੇ ਆਪਣੇ ਸੇਵਕਾਂ ਨੂੰ ਇਸ਼ਾਰਾ ਕੀਤਾ, ਦੁੱਧ ਦਾ ਭਰਿਆ ਕਟੋਰਾ ਆ ਗਿਆ। ਗੁਰੂ ਨਾਨਕ ਸਾਹਿਬ ਵਾਲੇ ਪਾਸੇ ਰੱਖ ਦਿੱਤਾ। ਪੀਰ ਦਸਤਗੀਰ ਸੋਚਦਾ ਹੈ, ਨਾਨਕ ਨੂੰ ਭੁੱਖ ਲੱਗੀ ਹੋਏਗੀ ਤੇ ਨਾਨਕ ਜੀ ਦੁੱਧ ਛਕ ਲੈਣਗੇ, ਫੇਰ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਦੇਣਗੇ। ਗੁਰੂ ਨਾਨਕ ਜੀ ਕਹਿਣ ਲੱਗੇ, ਪੀਰ ਜੀ, ਇਹ ਕਟੋਰਾ ਆਪਣੇ ਹੱਥ ਵਿੱਚ ਫੜੋ। ਪੀਰ ਦਸਤਗੀਰ ਨੇ ਉਹ ਕਟੋਰਾ ਆਪਣੇ ਹੱਥ ਵਿੱਚ ਫੜਿਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਵੇਖ, ਇਹਦੇ ਵਿੱਚ ਕੁਝ ਹੈ। ਕਹਿਣ ਲੱਗਾ, ਜੀ ਇਹਦੇ ਵਿੱਚ ਕੁਝ ਨਹੀਂ ਹੈਗਾ, ਤੁਹਾਨੂੰ ਵਹਿਮ ਪੈ ਗਿਆ ਹੈ, ਇਹਦੇ ਵਿੱਚ ਕੁਝ ਨਹੀਂ ਪਾਇਆ, ਤੁਸੀਂ ਦੁੱਧ ਛਕ ਲਓ, ਫਿਰ ਮੇਰੇ ਸਵਾਲ ਦਾ ਜਵਾਬ ਦੇ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਧਿਆਨ ਨਾਲ ਦੇਖ, ਇਹਦੇ ਵਿੱਚ ਕੁਝ ਹੈ। ਕਹਿਣ ਲੱਗਿਆ, ਜੀ ਇਹਦੇ ਵਿੱਚ ਕੁਝ ਨਹੀਂ ਹੈ। ਗੁਰੂ ਜੀ ਕਹਿੰਦੇ, ਧਿਆਨ ਨਾਲ ਦੇਖ, ਕੁਝ ਤੇ ਹੋਵੇਗਾ। ਪੀਰ ਦਸਤਗੀਰ ਨੇ ਬੜਾ ਗੰਭੀਰ ਹੋ ਕੇ ਦੇਖਿਆ ਤੇ ਫਿਰ ਕਿਹਾ, ਕੁਝ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇੱਕ ਗੱਲ ਚੇਤੇ ਰੱਖ, ਇਸ ਦੁੱਧ ਵਿੱਚ ਘਿਓ ਹੈ। ਪੀਰ ਦਸਤਗੀਰ ਹੈਰਾਨ ਹੋ ਕੇ ਕਹਿਣ ਲੱਗਿਆ, ਜੀ ਹਾਂ, ਘਿਓ ਤਾਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਨਜ਼ਰ ਆਉਂਦਾ ਹੈ? ਪੀਰ ਦਸਤਗੀਰ ਕਹਿੰਦਾ ਹੈ, ਜੀ ਨਜ਼ਰ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਜ਼ਰ ਲਿਆਉਣ ਵਾਸਤੇ ਕੀ ਕਰਨਾ ਪਵੇਗਾ? ਕਹਿੰਦਾ, ਜੀ ਮਿਹਨਤ ਕਰਨੀ ਪਵੇਗੀ, ਦੁੱਧ ਨੂੰ ਜਾਗ ਲਾਉਣੀ ਪਵੇਗੀ, ਜਾਗ ਲਾਉਣ ਤੋਂ ਬਾਅਦ ਰਿੜਕਣਾ ਪਵੇਗਾ, ਰਿੜਕਣ ਤੋਂ ਬਾਅਦ ਇਹਨੂੰ ਗਰਮ ਕਰਨਾ ਪਵੇਗਾ, ਤਾਂ ਇਹਦੇ ਵਿੱਚੋਂ ਘਿਓ ਜਿਹੜਾ ਹੈ ਪ੍ਰਗਟ ਹੋਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜੇ ਦੁੱਧ ਵਿੱਚੋਂ ਘਿਓ ਪ੍ਰਗਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਇੱਦਾਂ ਹੀ ਕਣ ਕਣ ਦੇ ਵਿੱਚ ਰੱਬ ਹੈ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ। ਰੱਬ ਨੂੰ ਮਨ ਅੰਦਰ ਜਪਣਾ ਪੈਂਦਾ ਹੈ ਤਾਂ ਰੱਬ ਨਜ਼ਰ ਆ ਜਾਂਦਾ ਹੈ। ਬੜਾ ਹੈਰਾਨ ਹੋਇਆ ਪੀਰ ਦਸਤਗੀਰ। ਉਹਨੇ ਤੀਸਰਾ ਸਵਾਲ ਕੀਤਾ, ਕਹਿੰਦਾ, ਨਾਨਕ ਜੀ, ਇਹ ਦੱਸੋ ਕਿ ਰੱਬ ਕਰਦਾ ਕੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਤੂੰ ਸਿਆਣਾ ਬੰਦਾ ਹੈ, ਪਰ ਤੂੰ ਆਪ ਕੁਰਸੀ ਤੇ ਬੈਠਾ ਹੈ, ਮੈਂ ਸਾਹਮਣੇ ਖੜਾ ਹਾਂ। ਜੇ ਤੂੰ ਚਾਹੁੰਦਾ ਹੈ ਤੈਨੂੰ ਤੇਰੇ ਤੀਸਰੇ ਸਵਾਲ ਦਾ ਜਵਾਬ ਮਿਲੇ ਤਾਂ ਫਿਰ ਤੈਨੂੰ ਆਪਣੀ ਕੁਰਸੀ ਛੱਡ ਕੇ ਥੱਲੇ ਉਤਰਨਾ ਪਵੇਗਾ ਤੇ ਮੈਂ ਜਾ ਕੇ ਇਸ ਕੁਰਸੀ ਦੇ ਉੱਪਰ ਬੈਠਾਂਗਾ। ਇਹ ਤਾਂ ਹੋ ਨਹੀਂ ਸਕਦਾ ਭਾਈ ਸਵਾਲ ਕਰਨ ਵਾਲਾ ਬੈਠਾ ਹੋਵੇ ਤੇ ਜਵਾਬ ਦੇਣ ਵਾਲਾ ਸਾਹਮਣੇ ਖੜਾ ਹੋਵੇ, ਇਹ ਤਾਂ ਉਲਟ ਕੰਮ ਹੋ ਗਿਆ। ਤੂੰ ਆ ਥੱਲੇ ਉਤਰ ਤੇ ਮੈਂ ਬੈਠਾਂਗਾ। ਪੀਰ ਦਸਤਗੀਰ ਚਾਹੁੰਦਾ ਤਾਂ ਸੀ ਨਹੀਂ ਭਾਈ ਆਪਣੇ ਚੇਲਿਆਂ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ ਗੱਲ ਮੰਨੇ, ਪਰ ਗੱਲ ਇਹ ਸੀ ਕਿ ਉਹਨੂੰ ਆਪਣੇ ਤੀਸਰੇ ਸਵਾਲ ਦਾ ਜਵਾਬ ਲੈਣਾ ਸੀ। ਗੁਰੂ ਨਾਨਕ ਸਾਹਿਬ ਨੇ ਦੂਸਰੀ ਵਾਰ ਕਿਹਾ, ਤੀਸਰੀ ਵਾਰ ਕਿਹਾ, ਤਾਂ ਪੀਰ ਦਸਤਗੀਰ ਆਪਣੀ ਕੁਰਸੀ ਤੋਂ ਉੱਠ ਖੜਾ ਹੋਇਆ ਤੇ ਉਤਰ ਕੇ ਥੱਲੇ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਅਹੁਦੇ ਵਾਲੀ ਕੁਰਸੀ ਤੇ ਜਾ ਕੇ ਬੈਠੇ। ਹੁਣ ਪੀਰ ਦਸਤਗੀਰ ਸਾਹਮਣੇ ਖੜਾ ਹੈ ਤੇ ਸੁਭਾਵਿਕ ਸਾਹਮਣੇ ਖੜਾ ਬੰਦਾ ਝੁਕਦਾ ਹੈ। ਹੁਣ ਪੁੱਛਦਾ ਹੈ ਕਿ ਨਾਨਕ ਜੀ, ਹੁਣ ਦੱਸਣਾ ਸ਼ੁਰੂ ਕਰੋ, ਰੱਬ ਕਰਦਾ ਕੀ ਹੈ? ਮਹਾਰਾਜ ਕਹਿੰਦੇ, ਤੈਨੂੰ ਅਜੇ ਵੀ ਸਮਝ ਨਹੀਂ ਆਈ। ਕਹਿੰਦਾ, ਜੀ ਕਿਹੜੀ ਸਮਝ? ਗੁਰੂ ਨਾਨਕ ਸਾਹਿਬ ਕਹਿੰਦੇ, ਤੈਨੂੰ ਅਜੇ ਵੀ ਪਤਾ ਨਹੀਂ ਲੱਗਾ, ਰੱਬ ਇਹੀ ਕੁਝ ਕਰਦਾ ਹੈ। ਕਹਿੰਦਾ, ਜੀ ਕੀ ਕਰਦਾ ਹੈ? ਗੁਰੂ ਜੀ ਕਹਿੰਦੇ, ਇਹੀ ਕੁਝ ਕਰਦਾ ਹੈ, ਜਿਹੜਾ ਤਖਤ ਦੇ ਉੱਪਰ ਬੈਠ ਕੇ ਹੰਕਾਰੀ ਹੋ ਜਾਵੇ, ਰੱਬ ਉਹਨੂੰ ਤਖਤ ਤੋਂ ਥੱਲੇ ਲਾਹ ਦਿੰਦਾ ਹੈ ਤੇ ਜਿਹੜਾ ਥੱਲੇ ਬੈਠਾ ਹੋਵੇ ਉਹਨੂੰ ਤਖਤ ਦੇ ਉੱਪਰ ਬਿਠਾ ਦਿੰਦਾ ਹੈ। ਰੱਬ ਇਹ ਕਰਦਾ ਹੈ। ਰੱਬ ਕੀੜੇ ਨੂੰ ਥਾਪੜਾ ਦੇ ਕੇ ਬਾਦਸ਼ਾਹ ਬਣਾ ਸਕਦਾ ਹੈ, ਇਹ ਰੱਬ ਕਰ ਸਕਦਾ ਹੈ। ਗੁਰੂ ਪਿਆਰਿਓ, ਗੁਰੂ ਮਹਾਰਾਜ ਜੀ ਨੇ ਤਿੰਨੋਂ ਸਵਾਲਾਂ ਦੇ ਜਵਾਬ ਦਿੱਤੇ ਤੇ ਉਸ ਤੋਂ ਬਾਅਦ ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਡਿੱਗ ਪਿਆ। ਪਰ ਉਹਨੇ ਇੱਕ ਹੋਰ ਗੱਲ ਕਹੀ, ਕਹਿਣ ਲੱਗਿਆ, ਮਹਾਰਾਜ, ਜੇ ਲੱਖਾਂ ਆਕਾਸ਼ ਹਨ, ਲੱਖਾਂ ਪਤਾਲ ਹਨ, ਤੇ ਫਿਰ ਏਦਾਂ ਕਰੋ, ਉਹ ਮੈਨੂੰ ਲੱਖਾਂ ਆਕਾਸ਼ ਲੱਖਾਂ ਪਤਾਲ ਦਿਖਾਓ। ਤਾਂ ਗੁਰੂ ਜੀ ਨੇ ਕਿਹਾ, ਤੈਨੂੰ ਨਹੀਂ ਦਿਖਾ ਸਕਦਾ, ਪਰ ਜਿਹਦੇ ਤੇ ਤੈਨੂੰ ਪੂਰਾ ਵਿਸ਼ਵਾਸ ਹੋਵੇ ਉਹਨੂੰ ਵਿਖਾ ਸਕਦਾ ਹਾਂ। ਤਾਂ ਪੀਰ ਦਸਤਗੀਰ ਨੇ ਚੌਹੋਂ ਪਾਸੇ ਆਪਣੇ ਚੇਲਿਆਂ ਵੱਲ ਤੱਕਿਆ, ਫਿਰ ਆਪਣੇ ਪੁੱਤਰ ਦੀ ਬਾਂਹ ਫੜੀ ਤੇ ਗੁਰੂ ਨਾਨਕ ਜੀ ਦੇ ਸਾਹਮਣੇ ਕਰਕੇ ਕਿਹਾ, ਮੈਨੂੰ ਇਹਦੇ ਤੇ ਵਿਸ਼ਵਾਸ ਹੈ, ਇਹਨੂੰ ਦਿਖਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੀਰ ਦਸਤਗੀਰ ਦੇ ਪੁੱਤਰ ਨੂੰ ਕਿਹਾ, ਪੁੱਤਰ ਅੱਖਾਂ ਬੰਦ ਕਰੋ। ਜਦੋਂ ਉਹਨੇ ਅੱਖਾਂ ਬੰਦ ਕੀਤੀਆਂ ਤਾਂ ਗੁਰੂ ਜੀ ਛਣ ਭਰ ਵਿੱਚ ਉਹਦੀ ਰੂਹ ਨੂੰ ਚੁੱਕ ਕੇ ਲੈ ਗਏ ਤੇ ਲੱਖਾਂ ਆਕਾਸ਼ ਅਤੇ ਲੱਖਾਂ ਪਾਤਾਲ ਉਹਦੇ ਪੁੱਤਰ ਨੂੰ ਵਿਖਾ ਦਿੱਤੇ। ਜਦੋਂ ਪੀਰ ਦੇ ਪੁੱਤਰ ਦੀਆਂ ਅੱਖਾਂ ਖੁੱਲੀਆਂ ਤਾਂ ਉਹਨੇ ਰੌਲਾ ਪਾ ਦਿੱਤਾ, ਗੁਰੂ ਨਾਨਕ ਖੁਦਾ ਹੈ, ਗੁਰੂ ਨਾਨਕ ਰੱਬ ਹੈ, ਖੁਦਾ ਹੈ। ਤਾਂ ਸਾਰਾ ਬਗਦਾਦ ਸ਼ਹਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਝੁਕਿਆ। ਭਾਈ ਗੁਰਦਾਸ ਜੀ ਕਹਿੰਦੇ ਹਨ, ਗੜ੍ਹ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੇ ਨਿਵਾਇਆ। ਬਗਦਾਦ ਸ਼ਹਿਰ ਦੇ ਲੋਕ ਵੀ, ਮੱਕਾ ਮਦੀਨਾ ਦੇ ਲੋਕ ਵੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਝੁਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।